ਸਤਿ ਸ੍ਰੀ ਅਕਾਲ ਦੋਸਤੋ, ਅਸੀਂ ਅੱਜ ਬਠਿੰਡਾ ਦੀ ਚੌਂਕੀ ਵਰਧਮਾਨ ਦੇ ਵਿੱਚ ਪਹੁੰਚੇ ਸੀ, ਜਿੱਥੇ ਕਿ ਬਠਿੰਡਾ ਦੇ ਡੀਐਸਪੀ 1 ਕੁਲਦੀਪ ਸਿੰਘ ਜੀਆਂ ਨੇ ਇੱਕ ਪਬਲਿਕ ਮੀਟਿੰਗ ਬੁਲਾਈ ਸੀ, ਜਨਤਾ ਦਰਬਾਰ ਬੁਲਾਇਆ ਸੀ। ਇੱਥੇ ਇਸ ਮੀਟਿੰਗ ਦੇ ਵਿੱਚ ਆਮ ਲੋਕ ਸ਼ਾਮਲ ਹੋਏ ਸੀ, ਨਾਲ ਹੀ ਸ਼ਾਮਲ ਹੋਏ ਸੀ ਮੈਡੀਕਲ ਐਸੋਸੀਏਸ਼ਨ ਦੇ ਮੈਂਬਰ। ਮਕਸਦ ਇਹ ਸੀ ਮੀਟਿੰਗ ਦਾ ਕਿ ਨਸ਼ਿਆਂ ਦੇ ਉੱਤੇ ਕਿਵੇਂ ਠੱਲ ਪਾਇਆ ਜਾਵੇ। ਪੰਜਾਬ ਦੇ ਵਿੱਚ ਜਿਹੜੀ ਨਾਮੁਰਾਦ ਬਿਮਾਰੀ ਫੈਲ ਚੁੱਕੀ ਹੈ ਨਸ਼ਿਆਂ ਦੇ, ਉਹਨਾਂ ਦੇ ਕਾਬੂ ਕਿਵੇਂ ਕੀਤਾ ਜਾ ਸਕਦਾ ਹੈ। ਉਹਨਾਂ ਨੇ ਪਬਲਿਕ ਨੂੰ ਬੇਨਤੀ ਕੀਤੀ, ਆਮ ਲੋਕਾਂ ਨੂੰ ਬੇਨਤੀ ਕੀਤੀ ਕਿ ਪੁਲਿਸ ਦਾ ਸਾਥ ਦਿਓ, ਪੁਲਿਸ ਨੂੰ ਇਨਫੋਰਮੇਸ਼ਨ ਦਿਓ। ਕਿਤੇ ਵੀ ਕੋਈ ਨਸ਼ਾ ਵਿਕਦਾ ਹੈ, ਕੋਈ ਨਸ਼ੇ ਦਾ ਕਾਰੋਬਾਰ ਕਰਦਾ ਹੈ, ਉਸ ਦੇ ਖਿਲਾਫ ਜਿਹੜਾ ਵੀ ਇਨਫੋਰਮੇਸ਼ਨ ਦਊਗਾ ਉਹਦਾ ਨਾਮ ਗੁਪਤ ਰੱਖਿਆ ਜਾਊਗਾ। ਇਸ ਤੋਂ ਇਲਾਵਾ ਜਿਹੜੇ ਮੈਡੀਕਲਾਂ ਦੇ ਮਾਲਕ ਸੀ, ਉਹਨਾਂ ਨੂੰ ਵੀ ਬੇਨਤੀ ਕੀਤੀ ਕਿ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਾ ਵੇਚਿਆ ਜਾਵੇ, ਕਿਉਂਕਿ ਪੰਜਾਬ ਨੂੰ ਇਹ ਕੋਹੜ ਹੈ ਜਿਹੜਾ ਉਹ ਅੰਦਰੋਂ ਅੰਦਰੀ ਖੋਖਲਾ ਕਰ ਰਿਹਾ। ਸੋ ਪੁਲਿਸ ਦਾ ਸਾਥ ਦੇਣ ਦੀ ਲੋੜ ਆ। ਸਾਨੂੰ ਸਾਰਿਆਂ ਨੂੰ ਇੱਕ ਸਟੇਜ 'ਤੇ ਆ ਕੇ ਇੱਕ ਜੁੱਟ ਹੋ ਕੇ ਇਸ ਬਿਮਾਰੀ ਦੇ ਖਿਲਾਫ, ਇਸ ਕੋਹੜ ਦੇ ਖਿਲਾਫ ਲੜਨਾ ਪਊਗਾ, ਫੇਰ ਹੀ ਅਸੀਂ ਨਸ਼ੇ 'ਤੇ ਕਾਬੂ ਪਾ ਸਕਾਂਗੇ। ਤਾਂ ਡੀਐਸਪੀ ਸਾਹਿਬ ਨਾਲ ਗੱਲਬਾਤ ਕੀਤੀ ਹੈ, ਤੁਹਾਨੂੰ ਸੁਣਾਉਂਦੇ ਹਾਂ ਕਿ ਉਹਨਾਂ ਨੇ ਕੀ ਬੇਨਤੀ ਕੀਤੀ ਹੈ ਤੇ ਕੀ ਇਸ ਮੀਟਿੰਗ ਦਾ ਮਕਸਦ ਸੀ, ਕੀ ਡਿਸਕਸ ਕੀਤਾ ਤੇ ਕਿਸ ਤਰ੍ਹਾਂ ਪਬਲਿਕ ਨੂੰ ਅਪੀਲ ਕੀਤੀ ਹੈ।
ਅਸੀਂ ਇਹ ਜੋ ਨਸ਼ਿਆਂ ਦੇ ਖਿਲਾਫ ਪੰਜਾਬ ਸਰਕਾਰ ਦੇ ਵੱਲੋਂ ਜੋ ਹੁਕਮ ਮਿਲੇ, ਉਹਨਾਂ ਦੇ ਮੁਤਾਬਕ ਮਾਨਯੋਗ ਐਸਐਸਪੀ ਸਾਹਿਬ ਦੀ ਯੋਗ ਅਗਵਾਈ ਦੇ ਵਿੱਚ ਇਹ ਨਸ਼ਿਆਂ ਦੇ ਬਰਖਲਾਫ ਜੋ ਮੁਹਿੰਮ ਚਲਾਈ ਆ, ਉਹਦੇ ਸੰਬੰਧੀ ਪਬਲਿਕ ਮੀਟਿੰਗਾਂ ਵੀ ਕਰ ਰਹੇ ਆ। ਬਾਕੀ ਜੋ ਨਸ਼ਾ ਸਮਗਲਰ ਆ, ਉਹਨਾਂ ਦੇ ਉੱਤੇ ਤਾਂ ਦਬਿਸ਼ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਵੱਧ ਤੋਂ ਵੱਧ ਰਿਕਵਰੀ ਕਰਕੇ ਤੇ ਉਹਨਾਂ ਨੂੰ ਅੰਦਰ ਭੇਜਿਆ ਵੀ ਜਾ ਰਿਹਾ ਤਾਂ ਕਿ ਨਸ਼ੇ ਨੂੰ ਠੱਲ ਪਾਈ ਜਾ ਸਕੇ। ਇਸ ਤੋਂ ਇਲਾਵਾ ਅਸੀਂ ਲੋਕਾਂ ਤੋਂ ਵੀ ਬਹੁਤ ਸਹਿਯੋਗ ਮੰਗ ਰਹੇ ਹਾਂ ਵੀ ਸਾਨੂੰ ਸਹਿਯੋਗ ਦੇਵੇ ਆਮ ਪਬਲਿਕ, ਤਾਂ ਜੋ ਇਹਨਾਂ ਤੇ ਜੋ ਇਹ ਗੰਦੀ ਬਿਮਾਰੀ ਹੈ ਇਸ 'ਤੇ ਰੋਕ ਲਾਈ ਜਾ ਸਕੇ।
ਅੱਜ ਕਿੱਥੇ ਮੀਟਿੰਗ ਕੀਤੀ?
ਅੱਜ ਅਸੀਂ ਇਹ ਵਰਧਮਾਨ ਚੌਂਕੀ 'ਚ ਮੀਟਿੰਗ ਰੱਖੀ ਹੋਈ ਹੈ ਪਬਲਿਕ ਨਾਲ।
ਕੌਣ ਕੌਣ ਸ਼ਾਮਲ ਹੈ?
ਤਾਂ ਮੀਟਿੰਗ ਦੇ ਵਿੱਚ ਜਿੰਨੇ ਵੀ ਇਲਾਕੇ ਦੇ ਮੋਹਤਬਰ ਬੰਦੇ ਆ, ਸਾਰਿਆਂ ਨੂੰ ਸ਼ਾਮਲ ਕੀਤਾ ਗਿਆ। ਵੱਧ ਤੋਂ ਵੱਧ ਲੋਕਾਂ ਨੂੰ ਉੱਥੇ ਪਹੁੰਚਣ ਲਈ ਕਿਹਾ ਗਿਆ ਵੀ ਤਾਂ ਜੋ ਅਸੀਂ ਉਹਨਾਂ ਦੇ ਜੋ ਵੀ ਉਹ ਸਾਨੂੰ ਕੀਮਤੀ ਸੁਝਾਅ ਦੇਣਗੇ, ਉਹਨਾਂ ਮੁਤਾਬਕ ਅਸੀਂ ਕਾਰਵਾਈ ਕਰ ਸਕੀਏ।
ਸਰ, ਮੈਡੀਕਲ ਸਟੋਰ ਵੀ ਕਾਫੀ ਦਵਾਈਆਂ ਵੇਚਣ ਦੇ ਮਾਮਲੇ ਸਾਹਮਣੇ ਆਏ, ਉਹਨਾਂ ਨਾਲ ਵੀ ਕੋਈ ਮੀਟਿੰਗ? ਉਹਨਾਂ ਦੀ ਮੈਡੀਕਲ
ਮੈਡੀਕਲ ਸਟੋਰਾਂ ਦੀ ਚੈਕਿੰਗ ਕਰ ਰਹੇ ਹਾਂ ਅਸੀਂ, ਮੀਟਿੰਗਾਂ ਵੀ ਕੀਤੀਆਂ, ਬੁਲਾਏ ਵੀ, ਇਸ ਤੋਂ ਬਾਅਦ ਉਹਨਾਂ ਨਾਲ ਵੀ ਮੀਟਿੰਗ ਕਰਾਂਗੇ ਤੇ ਬਾਕੀ ਉਹਨਾਂ ਦੀ ਚੈਕਿੰਗ ਜਿਹੜੀ ਲਗਾਤਾਰ ਚੱਲਦੀ ਰਹਿੰਦੀ ਆ।
ਬੁਲਾਏ ਵੀ ਆ ਸਰ।
ਜਿੱਥੇ ਵੀ ਸਾਨੂੰ ਸ਼ਿਕਾਇਤ ਮਿਲਦੀ ਆ, ਅਸੀਂ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਉਹਦੀ ਬਕਾਇਦਾ ਚੈਕਿੰਗ ਕਰਾਉਂਦੇ ਹਾਂ।
ਆਮ ਲੋਕ ਆ ਜਿਹੜੇ, ਉਹਨਾਂ ਦੀ ਸ਼ਿਕਾਇਤ ਆਉਂਦੀ ਹੈ, ਕਹਿੰਦੇ ਵੀ ਗਏ ਅਸੀਂ ਡਾਕਟਰ ਦੇ ਨਹੀਂ ਪੁਲਿਸ ਨੂੰ ਤੇ ਉਹਦੇ ਪਤਾ ਲੱਗਦਾ ਵੀ ਨਸ਼ੇੜੀ ਸਾਡੇ ਘਰੇ ਆ ਕੇ ਹਮਲਾ ਕਰ ਜਾਂਦੇ ਆ, ਉਹ ਕਿੱਥੋਂ ਪਤਾ ਲੱਗਿਆ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਊਗੀ। ਜੋ ਵੀ ਬੰਦਾ ਸਾਨੂੰ ਕੋਈ ਇਤਲਾਹ ਦੇਊਗਾ, ਉਹ ਗੁਪਤ ਰੱਖਿਆ ਜਾਊਗਾ।
ਪਰ ਅਸੀਂ ਇੰਨੀ ਕੁ ਬੇਨਤੀ ਕਰਦੇ ਹਾਂ ਵੀ ਜਿਹਨੇ ਵੀ ਸਾਨੂੰ ਕੋਈ ਦੇਣੀ ਹੈ ਜਾਣਕਾਰੀ, ਆਪਦਾ ਇਕੱਲੇ ਤੌਰ ਤੇ ਦੇਵੇ, ਸਾਡੇ ਚੌਂਕੀ ਇੰਚਾਰਜ ਨੂੰ, ਐਸਐਚਓ ਨੂੰ ਜਾਂ ਸਾਨੂੰ ਖੁਦ ਦੇਵੇ। ਇਹ ਗੱਲ ਕਦੇ ਵੀ ਬਾਹਰ ਨਹੀਂ ਜਾਊਗੀ।
ਇਸ ਮੀਟਿੰਗ ਵਿੱਚ ਜਿਹੜੇ ਆਮ ਪਬਲਿਕ ਪਹੁੰਚੀ ਸੀ, ਆਮ ਲੋਕ ਪਹੁੰਚੇ ਸੀ, ਉਹਨਾਂ ਨੇ ਕੈਮਰੇ ਸਾਹਮਣੇ ਮੀਡੀਆ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਅਸੀਂ ਵੀ ਚਾਹੁੰਦੇ ਹਾਂ ਕਿ ਨਸ਼ੇ ਦਾ ਖਾਤਮਾ ਹੋਵੇ, ਪੁਲਿਸ ਦਾ ਅਸੀਂ ਸਾਥ ਦਈਏ, ਪਰ ਅਸੀਂ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਪਰ ਉਹਦਾ ਨਤੀਜਾ ਮਾੜਾ ਹੋਇਆ। ਜਦੋਂ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਹਾਂ, ਉਹ ਇਨਫੋਰਮੇਸ਼ਨ ਲੀਕ ਹੋ ਜਾਂਦੀ ਹੈ ਅਤੇ ਜਿਹੜੇ ਨਸ਼ੇ ਦੇ ਕਾਲੇ ਕਾਰੋਬਾਰ ਦੇ ਕਾਲੇ ਸੌਦਾਗਰ ਨੇ, ਉਹ ਸਾਡੇ 'ਤੇ ਹਮਲਾ ਕਰਦੇ ਆ, ਸਾਡਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰਦੇ ਆ। ਅਸੀਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਇਹ ਮੁੱਦਾ ਡੀਐਸਪੀ ਸਾਹਿਬ ਕੋਲ ਰੱਖਾਂਗੇ ਕਿ ਅਸੀਂ ਪੂਰਾ ਸਾਥ ਪੁਲਿਸ ਦਾ ਦੇਵਾਂਗੇ, ਪਰ ਸਾਡੀ ਸੁਰੱਖਿਆ ਯਕੀਨੀ ਬਣਾਈ ਜਾਵੇ।
ਇਹਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ। ਬਾਕੀ ਤਾਂ ਠੀਕ ਹੀ ਆ, ਕੋਈ ਮੇਰਾ ਤਾਂ ਖਿਆਲ ਨਹੀਂ ਵੀ ਕੋਈ ਬੰਦਾ ਇਹੋ ਜਿਹਾ ਮੈਡੀਕਲ ਸਟੋਰ ਵਾਲਾ ਹੋਊਗਾ ਜਿਹੜਾ ਵੇਚੂਗਾ ਇਹਨੂੰ। ਜੋ ਦੁਕਾਨਦਾਰੀ ਵੈਸੇ ਹੀ ਵਧੀਆ ਚੱਲੀ ਜਾਂਦੀ ਹੈ, ਕੀ ਲੋੜ ਆ।
ਮੇਰਾ ਨਾਮ ਮਲਕੀਤ ਸ਼ਾਰਦਾ ਜੀ, ਅਮਰਪੁਰਾ ਜੀ, ਗਲੀ ਨੰਬਰ 3 ਤੋਂ।
ਕਿੱਥੋਂ ਦੇ ਰਹਿਣ ਕੀ ਕਹਿਣਾ ਚਾਹੋਗੇ, ਅੱਜ ਪੁਲਿਸ ਨੇ ਬੁਲਾਇਆ ਗਿਆ ਕੋਈ ਗੱਲਬਾਤ?
ਅੱਜ ਪੁਲਿਸ ਨੇ ਜਿਹੜਾ ਕਿ ਪੰਜਾਬ ਸਰਕਾਰ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਡੀਜੀਪੀ ਸਾਹਿਬ ਨੂੰ ਪੰਜਾਬ ਨੂੰ, ਤਾਂ ਉਹਨਾਂ ਦੇ ਮੁੱਖ ਰੱਖਦੇ ਹੋਏ ਅੱਜ ਮੀਟਿੰਗ ਸੀਗੀ ਡੀਐਸਪੀ ਸਾਹਿਬ ਕੁਲਦੀਪ ਸਿਟੀ 1, ਤੇ ਉਹਨਾਂ ਨੇ ਆਪਣੇ ਵਿਚਾਰ ਮਤਲਬ ਕਿ ਕਿਹਾ ਵੀ ਜਿਹੜੇ ਵੀ ਨਸ਼ਿਆਂ ਦੇ ਖਿਲਾਫ ਆ ਠੱਲ ਪਾਉਣ 'ਚ ਸਾਡਾ ਤੁਸੀਂ ਵੀ ਸਹਿਯੋਗ ਦਿਓ, ਅਸੀਂ ਵੀ ਤੁਹਾਡੇ ਨਾਲ ਸਹਿਯੋਗ ਦਿੰਦੇ ਹਾਂ। ਉਹਨਾਂ ਨੂੰ ਅਸੀਂ ਕੁਛ ਪੁਆਇੰਟ ਦੱਸੇ ਆ ਵੀ ਇਹਨਾਂ 'ਤੇ ਪੁਲਿਸ ਦੀ ਪਰਮਾਨੈਂਟਲੀ ਤੈਨਾਤੀ ਹੋਣੀ ਚਾਹੀਦੀ ਹੈ 2 ਮੁਲਾਜ਼ਮਾਂ ਜਾਂ 4 ਦੀ, ਜਿਹੜਾ ਕਿ ਨਸ਼ੇ ਨੂੰ ਠੱਲ ਪਾਇਆ ਜਾਵੇ, ਕਿਉਂਕਿ ਨਸ਼ਾ ਬਹੁਤ ਹੈਗਾ ਇੱਥੇ
ਕੌਣ ਕਰ ਰਿਹਾ?
ਜੀ। ਹਾਂਜੀ, ਦੇਖੋ ਕੁਛ ਕਮੀਆਂ ਰਹਿ ਜਾਂਦੀਆਂ ਜੀ, ਕੁਛ ਪਬਲਿਕ 'ਚ ਵੀ ਕਮੀਆਂ ਰਹਿ ਜਾਂਦੀਆਂ ਕਿ ਪਬਲਿਕ ਦੱਸਣ ਬੰਨਿਓ ਕਤਰਾਉਂਦੀ ਹੈ ਕਰਨੀ, ਹੈ ਨਾ, ਅਤੇ ਕੁਛ ਮੁਲਾਜ਼ਮਾਂ ਵੱਲੋਂ ਵੀ ਕੁਛ ਕਰੇ ਕੀ ਹੈ, ਇਹਨਾਂ ਵੱਲੋਂ ਕਮੀ ਰਹਿ ਜਾਂਦੀ ਆ, ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਆ, ਆਪਾਂ ਕਹਿ ਦਈਏ, ਹੈ ਨਾ, ਵੀ ਕਈ ਵਾਰ ਡਿਊਟੀਆਂ ਇੰਨੀਆਂ ਹੋ ਜਾਂਦੀਆਂ ਜਾਂ ਟਾਈਮ ਨਹੀਂ ਲੱਗਦਾ, ਹੈ ਨਾ, ਅਤੇ ਉਸ ਕਰਕੇ ਰਹਿ ਜਾਂਦੀ ਹੈ ਕਮੀ। ਪਰ ਅਸੀਂ ਬੇਨਤੀ ਕੀਤੀ ਹੈ ਡੀਐਸਪੀ ਸਾਹਿਬ ਨੂੰ, ਕੁਲਦੀਪ ਸਿੰਘ ਜੀ ਨੂੰ, ਇਹ ਕਹਿੰਦੇ ਵੀ ਪੂਰੀ ਤਰ੍ਹਾਂ ਤੁਹਾਡੇ ਨਾਲ ਸਹਿਯੋਗ ਦੇਵਾਂਗੇ ਨਸ਼ੇ ਦੇ ਪ੍ਰਤੀ, ਵੀ ਜਿੰਨਾ ਵੀ ਹੈਗਾ ਇਹਨੂੰ ਠੱਲ ਪਾਉਣ ਦੀ ਕੋਸ਼ਿਸ਼ ਆਉਣ ਵਾਲੇ ਟਾਈਮ 'ਚ ਪੂਰੀ ਫੁੱਲ ਕਰਾਂਗੇ।
ਇਹ ਕਿਹੜੀਆਂ ਮੀਟਿੰਗਾਂ ਇਹ ਕਰ ਰਹੇ ਆ, ਪੁਲਿਸ ਪ੍ਰਸ਼ਾਸਨ ਕਰ ਰਿਹਾ, ਲੱਗਦਾ ਵੀ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਠੱਲ ਪੈ ਸਕਦੀ ਹੈ?
ਦੇਖੋ, ਇਹ ਪਰਮਾਨੈਂਟਲੀ ਤਾਂ ਨਹੀਂ ਕਹਿ ਸਕਦੇ, ਪਰ ਇੱਦਾਂ ਦੀਆਂ ਮੀਟਿੰਗਾਂ ਹੋਣੀਆਂ ਚਾਹੀਦੀਆਂ ਗਲੀ ਮੁਹੱਲੇ ਜਿੱਥੇ ਮਤਲਬ ਕਿ ਜਿੱਥੇ ਇਹਨਾਂ ਦੇ ਬਣੇ ਹੋਏ ਨਸ਼ੇ ਵਾਲਿਆਂ ਦੇ ਜਿਹੜੇ ਮੇਨ ਉਹ ਬਣੇ ਹੋਏ ਡੰਪ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਹੈ ਨਾ, ਵੀ ਨਸ਼ਾ ਇੱਥੇ ਵਿਕਦਾ, ਜੇ ਉੱਥੇ ਮੀਟਿੰਗਾਂ ਜ਼ਿਆਦਾ ਬੈਟਰ ਰਹਿਣਗੀਆਂ ਜੇ ਉੱਥੇ ਹੋਣਗੀਆਂ, ਇਹ ਵੀ ਸੁਝਾਅ ਦੇਵਾਂਗੇ ਅਸੀਂ ਇਹਨਾਂ ਨੂੰ।
ਲੋਕ ਕਿਉਂ ਪੁਲਿਸ ਤੋਂ ਕਿਉਂ ਕੰਨੀ ਕਤਰਾਉਂਦੇ ਆ ਸ਼ਿਕਾਇਤ ਕਰਨ ਤੋਂ, ਜਾਂ ਜਿਹੜੇ ਨਸ਼ੇੜੀ ਆ ਜਾਂ ਵੇਚਦੇ ਆ, ਕੀ ਕਾਰਨ ਆ?
ਕੀ ਹੈ ਜੀ, ਜਿਹੜੇ ਮਤਲਬ ਕਿ ਜਿਵੇਂ ਹੁਣ ਪੁਲਿਸ ਨੂੰ ਕੰਪਲੇਂਟ ਕਰਤੇ, ਇੱਕ ਮੇਰੇ 'ਤੇ ਲਾ ਲਓ, ਜੇ ਮੈਂ ਕੰਪਲੇਂਟ ਕਰਦਾ ਤਾਂ ਕੀ ਆ, ਪਤਾ ਨਹੀਂ ਕਿੱਦਾਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਬੰਦਾ ਦੱਸਿਆ ਹੈ, ਵੀ ਅਗਲੇ ਦਿਨ ਉਹ ਨਸ਼ੇੜੀ ਜਿਹੜੇ ਨਸ਼ੇ ਵੇਚਦੇ ਆ ਸੌਦਾਗਰ, ਤੇ ਉਹ ਘਰੇ ਹਮਲਾ ਕਰ ਦਿੰਦੇ। ਪਿੱਛੇ ਜੇ ਖੁਦ ਅਸੀਂ ਆਪ ਵੀ ਮੁਹਿੰਮ ਚਲਾਈ ਸੀ 1.5 ਮਹੀਨਾ ਮਹਿਣਾ ਬਸਤੀ ਦੇ ਅੰਡਰ ਵਿੱਚ ਪੁਲ 'ਤੇ, ਤਾਂ ਉਦੋਂ ਬਹੁਤ ਜ਼ਿਆਦਾ ਠੱਲ ਪੈ ਗਈ ਸੀ, 25-30% ਅਸੀਂ ਠੱਲ ਪਾਤੀ ਸੀਗੀ।
ਇਕੱਠੇ ਹੋ ਕੇ।
ਅਸੀਂ 2-4 ਬੰਦੇ ਹੁੰਦੇ ਜਦ ਕਿ ਠੱਲ ਪਾਤੀ ਸੀਗੀ, ਪ੍ਰਸ਼ਾਸਨ ਦਾ ਪੂਰਾ ਸਹਿਯੋਗ ਮਿਲਿਆ।
ਨਹੀਂ, ਜਿਹੜੀ ਤੁਸੀਂ ਗੱਲ ਕਰਦੇ ਆ ਵੀ ਪੁਲਿਸ ਨੂੰ ਦੱਸਦੇ ਆ ਤਾਂ ਪਤਾ ਲੱਗ ਜਾਂਦਾ, ਲੱਗਦਾ ਵੀ ਕਿਤੇ ਨਾ ਕਿਤੇ ਉਹ ਗੱਲ ਲੀਕ ਹੋ ਜਾਂਦੀ ਹੈ।
ਲੀਕ ਹੋ ਜਾਂਦੀ ਹੈ ਜੀ।
ਉਹ ਵੀ ਦੱਸਦੇ ਆ ਜੀ, ਉਹ ਵੀ ਗੱਲ ਕਰ ਰਹੇ ਆ ਹੁਣ। ਬਸ ਇਹ ਤੋਂ ਬਾਅਦ ਤੁਹਾਡੇ ਤੋਂ ਬਾਅਦ ਇਹਨਾਂ ਨਾਲ ਗੱਲ ਕਰਨੀ ਵੀ ਇਹ ਚੀਜ਼ ਲੀਕ ਨਾ ਹੋਵੇ, ਕਿਸੇ ਨੂੰ ਪਤਾ ਨਾ ਲੱਗੇ, ਸੀਕਰੇਟ ਰੱਖੀ ਜਾਵੇ ਜਾਣਕਾਰੀ, ਹੈ ਨਾ। ਔਰ ਦੂਜੀ ਮੈਂ ਇਹ ਗੱਲ ਬੇਨਤੀ ਕਰੂੰਗਾ ਵੀ ਜਿੱਥੇ ਵੀ ਇਹਨਾਂ ਦੇ ਡੰਪ ਬਣੇ ਹੋਏ, ਜਿੱਥੇ ਨਸ਼ਾ ਜ਼ਿਆਦਾਤਰ ਵਿਕ ਰਿਹਾ, ਹੁਣ ਹਰੇਕ ਨੂੰ ਪਤਾ ਹੁੰਦਾ, ਜੇ ਮੈਨੂੰ ਪਤਾ ਵੀ ਕਿੱਥੇ ਕਿੱਥੇ ਨਸ਼ਾ ਵੇਚ ਰਿਹਾ ਜਾਂ ਕਿਹੜੇ ਕਿਹੜੇ ਵੇਚ ਰਿਹਾ, ਤਾਂ ਉਹ ਵੀ ਦੱਸਾਂਗੇ ਇਹਨਾਂ ਨੂੰ ਵੀ ਇੱਦਾਂ ਕਰਕੇ ਲੀਕ ਨਾ ਹੋਵੇ ਗੱਲ, ਤੁਹਾਨੂੰ ਸਾਰਾ ਕੁਝ ਦੱਸਾਂਗੇ ਵੀ ਇੱਥੋਂ ਤੱਕ ਕਰੋ ਇਹਦੇ
ਕੀ ਨਾਮ ਹੈ?
ਬਲਵੀਰ ਸਿੰਘ ਜੀ, ਅਮਰਪੁਰਾ ਬਸਤੀ, ਗਲੀ ਨੰਬਰ 3 ਜੀ। ਅਸੀਂ ਇਕੱਠੇ ਹੀ ਹੈਗੇ ਮਲਕੀਤ ਜੀ ਤੇ ਬਲਵੀਰ ਸਿੰਘ। ਅਸੀਂ ਇਹ ਇਸ ਬੇਸ ਤੇ ਪਹਿਲਾਂ ਵੀ ਮੀਟਿੰਗ ਕੀਤੀ ਸੀਗੀ ਅੱਜ ਤੋਂ ਕੋਈ 6 ਮਹੀਨੇ ਪਹਿਲਾਂ, ਪਰ ਕੋਈ ਕਾਫੀ ਇਹਦਾ ਆਪਾਂ ਨੂੰ ਮਿਲਿਆ ਨਹੀਂ ਜੀ, ਫਾਇਦਾ ਨਹੀਂ ਹੋਇਆ ਵੀ ਫਾਇਦਾ ਨਹੀਂ ਹੋਇਆ ਵੀ ਇਸ ਬੇਸ ਤੇ ਅਸੀਂ ਨਸ਼ੇ ਦੇ ਚੱਕਰ ਦੇ ਵਿੱਚ ਪਹਿਲਾਂ ਵੀ ਮੀਟਿੰਗ ਕੀਤੀ ਸੀ ਇੱਕ ਵਾਰੀ। ਆਪਣੇ ਡਿਪਟੀ ਸਾਹਿਬ ਜਿਹੜੇ ਅੱਜ ਬੈਠੇ ਨੇ ਸਾਡੇ ਨਾਲ, ਇਹੀ ਸਾਡੇ ਨਾਲ ਪਹਿਲਾਂ ਵੀ ਬੈਠੇ ਸੀਗੇ। ਮਹਿਣਾ ਬਸਤੀ ਦੇ ਵਿੱਚ ਅਸੀਂ ਪੁਲ ਦੇ ਥੱਲੇ ਰਾਤ ਨੂੰ ਨਾਈਟ 'ਚ ਡਿਊਟੀ ਵੀ ਲਾਈ ਸੀਗੀ ਮਹੀਨਾ ਸਵਾ ਮਹੀਨਾ, ਵੀ ਕਾਫੀ ਕੋਈ ਫਰਕ ਪਊਗਾ, ਪਰ ਨਹੀਂ, ਸਾਨੂੰ ਤਾਂ ਕੁੱਲ ਮਿਲਾ ਕੇ ਧਮਕੀਆਂ ਹੀ ਮਿਲਣ ਲੱਗ ਗਈਆਂ ਵੀ ਤੁਸੀਂ ਇੱਥੇ ਫਾਲਤੂ ਬਹਿਣਾ ਬੰਦ ਕਰ ਦਿਓ, ਵੀ ਤੁਸੀਂ ਬੰਦ ਨਹੀਂ ਕਰਾ ਸਕਦੇ ਤੇ ਤੁਸੀਂ।
ਧਮਕੀਆਂ ਮਿਲਦੀਆਂ, ਪ੍ਰਸ਼ਾਸਨ ਨੇ ਕੋਈ ਮਦਦ ਕੀਤੀ ਉਸ ਤਰ੍ਹਾਂ?
ਉਹ ਅਸੀਂ ਕਾਫੀ ਸਮਝਾਇਆ, ਪਰ ਅਸੀਂ ਆਪ ਹੀ ਸਮਝ ਗਏ ਜੀ, ਥੋੜ੍ਹਾ ਜਿਹਾ ਫਿਰ ਪਿੱਛੇ ਹਟ ਗਏ ਵੀ ਬੱਚੇ ਹੈਗੇ ਆ, ਛੋਟੇ ਛੋਟੇ ਬੱਚੇ ਆ, ਦੁਸ਼ਮਣੀਆਂ ਕੱਢ ਲੈਂਦੇ ਆ ਲੋਕ, ਸਟਾਫ ਤਾਂ 24 ਘੰਟੇ ਨਾਲ ਨਹੀਂ ਹੁੰਦਾ ਜੀ।
ਇਹ ਗੱਲ ਦੱਸੀ ਡੀਐਸਪੀ ਸਾਹਿਬ ਨੂੰ?
ਉਹ ਅੱਜ ਦੱਸਾਂਗੇ ਅਸੀਂ ਪਹਿਲਾਂ ਵੀ, ਬਾਕੀ ਇਹਨਾਂ ਦੇ ਨਿਗਾਹ 'ਚ ਹੀ ਹੁੰਦਾ ਜੀ ਸਾਰਾ ਕੁਝ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਇਸ ਗੱਲ ਨੂੰ ਐ ਨਹੀਂ ਲੱਗਦਾ ਕਿ ਜਿਵੇਂ ਗਰੀਬ ਬੰਦੇ ਹੁਣ ਤੁਹਾਡੇ ਨਾਲ ਤਾਂ ਕੋਈ ਇੱਕ ਦੋ
ਬਾਕੀ ਅੱਜ ਕੱਲ੍ਹ ਵੀ ਦੇਖੋ, ਮੇਰੀ ਗੱਲ ਸੁਣੋ, ਮੈਡੀਕਲ ਤੇ ਹਰੇਕ ਦੁਕਾਨ ਦੇ ਉੱਤੇ ਨਸ਼ਾ ਵਿਕ ਰਿਹਾ ਜੀ, ਕੋਈ ਇਹੋ ਜਿਹੀ ਗੱਲ ਨਹੀਂ। ਪਰਚੂਨ ਦੀ ਦੁਕਾਨ ਦੇ ਉੱਤੇ ਰਸ਼ ਨਹੀਂ ਹੁੰਦਾ ਸ਼ਾਮ ਨੂੰ ਜਿੰਨਾ ਇਹ ਮੈਡੀਕਲ ਦੀ ਦੁਕਾਨਾਂ ਤੇ ਰਸ਼ ਹੁੰਦਾ। ਕੋਈ ਬਜ਼ੁਰਗ ਬੰਦਾ ਨਹੀਂ ਉੱਥੇ ਤੁਹਾਨੂੰ ਮਿਲੂਗਾ, ਸਾਰੇ ਜਿਹੜੇ ਮੁੰਡੇ ਹੈਗੇ ਆ 20-20 ਸਾਲਾਂ ਦੇ, 28-28 ਸਾਲਾਂ ਦੇ, ਇਹ ਜ਼ਿਆਦਾ ਕਰਨ ਦੇਖਿਓ ਤੁਸੀਂ, ਇਹ ਤੁਹਾਨੂੰ ਮਿਲਣਗੇ ਜੀ।
ਕਿੱਥੇ ਕਿੱਥੇ ਮੈਡੀਕਲ ਸਟੋਰ?
ਇਹ ਬਸ ਅਮਰਪੁਰਾ ਬਸਤੀ ਦੇ ਵਿੱਚ ਨਿਰਵਾਣਾ ਰੋਡ ਤੇ ਹੋ ਗਿਆ ਜੀ, ਅਸੀਂ ਕਿਹਦਾ ਨਾਮ ਲਈਏ ਜੀ।
ਨਹੀਂ, ਮੀਟਿੰਗਾਂ ਜਿਹੜੀਆਂ ਅੱਜ ਕਰ ਰਹੀ ਹੈ ਪੁਲਿਸ, ਲੱਗਦਾ ਵੀ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਫਰਕ ਪੈ ਸਕਦਾ ਕਿ ਪਿਛਲੀ ਵਾਰ ਦੀ ਤਰ੍ਹਾਂ ਹੀ ਰਹੂਗਾ?
ਦੇਖੋ ਜੀ, ਇਹ ਪਹਿਲਾਂ ਵੀ ਹੋਈਆਂ ਸੀ ਮੀਟਿੰਗਾਂ ਜੀ ਤੇ ਅੱਜ ਵੀ ਹੋ ਰਹੀ ਹੈ ਖੈਰ। ਤੇ ਦੇਖੋ ਜੀ, ਜੇ ਕੋਈ ਇਹ ਆਪਣੇ ਸਰਕਾਰ ਕੰਨੀਓਂ ਪਿੱਛੋਂ ਇਹਨਾਂ ਨੂੰ ਦਿੱਤਾ ਹੈਗਾ ਆਰਡਰ, ਜੇ ਹੁਣ ਕੋਈ ਪਾ ਦੇਣ ਫਰਕ।
ਜਿਹੜੀਆਂ ਸਮੱਸਿਆਵਾਂ ਪਹਿਲਾਂ ਆਈਆਂ ਸੀ ਉਹ ਤੁਸੀਂ ਨਿਗਾਹ
ਉਹ ਅੱਜ ਕਰਾਵਾਂਗੇ ਜੀ, ਕੋਈ ਗੱਲ ਨਹੀਂ।
ਧਿਆਨ 'ਚ ਲਿਆਵਾਂਗੇ ਹੁਣ।
ਬਾਕੀ ਨਸ਼ਾ ਜਿਹੜਾ ਹੈਗਾ ਜੀ ਇਹ ਵਧਿਆ ਹੈਗਾ, ਘਟਿਆ ਨਹੀਂ ਹੈਗਾ। ਅਸੀਂ ਤਾਂ ਇਹ ਗੱਲ ਕਹਿਣਾ ਚਾਹੁੰਦੇ ਹੈਗੇ ਵੀ ਵਹੀਕਲਾਂ ਦੇ ਉੱਤੇ ਮੁੰਡੇ ਮੋਟਰਸਾਈਕਲਾਂ ਦੇ ਉੱਤੇ ਆਉਂਦੇ ਹੈਗੇ ਆ, ਪੁੜੀ ਜੀ ਫੜਾਉਂਦੇ ਆ, ਦੂਜੇ ਤੋਂ ਪੈਸੇ ਪਕੜਦੇ ਆ, ਬੰਦ ਮੁੱਠੀ 'ਚ ਨਸ਼ਾ 'ਚ ਫੜਾਇਆ ਤੇ ਪਕੜੇ ਪੈਸੇ ਤੇ ਚਲੋ ਜੀ। ਬਸ ਇਹ ਚੱਲ ਰਿਹਾ ਜੀ, ਬਹੁਤ ਜ਼ਿਆਦਾ ਚੱਲ ਰਿਹਾ।
ਕਿੰਨੇ ਕੁ ਏਜ ਦੇ ਬੱਚੇ ਇਹਦੇ ਚ?
ਇਹਦੇ ਵਿੱਚ ਐ ਮੰਨ ਕੇ ਚੱਲੋ ਕੋਈ 20 ਸਾਲ ਤੋਂ ਲੈ ਕੇ ਜੀ ਤੇ 25-25 ਸਾਲ ਦੇ ਬੱਚੇ ਜਿਹੜੇ ਮੁੰਡੇ ਖੁੰਡੇ ਹੈਗੇ, ਕੰਮਕਾਰ ਤਾਂ ਕਰਦੇ ਨੇ ਜੀ, ਕੱਪੜੇ ਵਧੀਆ ਵਧੀਆ ਪਾ ਰਹੇ ਹੈਗੇ ਆ, ਚੰਗੇ ਵਹੀਕਲ ਹੈਗੇ ਆ। ਵੀ ਸਾਡੇ ਤੋਂ ਤਾਂ ਸਕੂਟਰੀ 'ਚ ਤੇਲ ਨਹੀਂ ਪੈਂਦਾ ਜੀ, ਵੀ 1 ਲੀਟਰ ਤੇਲ ਪਵਾਉਣਾ, ਅਸੀਂ 4 ਦਿਨ ਸਕੂਟਰੀ ਚਲਾਉਂਦੇ ਆ।
ਇਹ ਹੁਣ ਪ੍ਰਮਾਤਮਾ ਜਾਣੇ ਜੀ, ਅਸੀਂ ਤਾਂ ਦੇਖੋ।
ਇੱਕ ਇਹ ਦੱਸੋ ਵੀ ਜਿਵੇਂ ਹੁਣ ਮੀਟਿੰਗ ਕੀਤੀ ਜਾ ਰਹੀ ਹੈ, ਕੀ ਪੁਲਿਸ ਨੂੰ ਉਹਨਾਂ ਬਾਰੇ ਜਾਣਕਾਰੀ ਨਹੀਂ ਹੈ ਜਿਹੜਾ ਪਬਲਿਕ ਦਾ ਸਹਿਯੋਗ ਨਹੀਂ ਮਿਲਦਾ?
ਜਾਣਕਾਰੀ ਤਾਂ ਦੇਖੋ ਜੀ, ਇਹ ਤਾਂ ਹੁੰਦੀ ਹੈ ਜਾਣਕਾਰੀ, ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ ਵੀ ਜਾਣਕਾਰੀ ਨਹੀਂ ਹੁੰਦੀ, ਹੁੰਦੀ ਹੈ, ਸਭ ਨੂੰ ਹੁੰਦੀ ਹੈ ਜੀ। ਇਹ ਤਾਂ ਮੇਨ ਗੱਲ ਹੈ ਵੀ ਸਾਰਿਆਂ ਨੂੰ ਇਕਮੁੱਠ ਹੋ ਕੇ ਜੇ ਆਪਾਂ ਇਹਦੇ ਕਦਮ ਚੱਕੀਏ ਤਾਂ ਫਿਰ ਤਾਂ ਬੰਦ ਹੋਊਗਾ ਜੀ। ਹੁਣ ਜੇ ਇਕੱਲਾ ਕਹਿ ਦੇਵੇ ਵੀ ਮੈਂ ਬੰਦ ਕਰਾ ਦਾਂ ਜੀ, ਮੈਂ ਤਾਂ ਬੰਦ ਕਰਾ ਨਹੀਂ ਸਕਦਾ। ਨਾਲ ਜਿਹੜਾ ਹੈਗਾ ਆਪਣੇ ਮੁਲਾਜ਼ਮ ਦਾ ਸਹਿਯੋਗ ਮਿਲੇ ਬਰਾਬਰ ਤੇ ਫਿਰ ਤਾਂ ਕੋਈ ਮਤਲਬ ਇਸ ਚੀਜ਼ ਤੇ ਠੱਲ ਪੈ ਸਕਦੀ ਹੈ, ਵਰਨਾ ਪੈ ਨਹੀਂ ਸਕਦੀ ਜੀ। ਮੈਂ ਇਹ ਕੋਰੇ ਕਾਗਜ਼ ਤੇ ਲਿਖ ਕੇ ਦਿੰਦਾ ਤੁਹਾਨੂੰ। ਕੰਪਲੇਂਟਾਂ ਦਾ ਦੇਖੋ ਜੀ, ਹੁਣ ਅੱਜ ਦੇ ਦਿੰਦੇ, ਕੋਈ ਗੱਲ ਨਹੀਂ, ਅੱਜ ਵੀ ਦੇ ਦਿੰਦੇ ਹੈਗੇ ਇਸ ਬੇਸ ਤੇ।
ਨਹੀਂ, ਜਿਹੜੀ ਹੁਣ ਪੁਲਿਸ ਕਹਿ ਰਹੀ ਹੈ ਵੀ ਤੁਹਾਡੇ ਤੇ ਜਾਂ ਅੱਜ ਕੌਨਫੀਡੈਂਸ ਦਿੱਤਾ, ਉਹਨੂੰ ਭਰੋਸਾ ਦਿੱਤਾ ਵੀ ਤੁਹਾਡੇ ਤੇ ਹਮਲਾ ਨਹੀਂ ਹੋਊਗਾ ਜਾਂ ਤੁਹਾਡੀ ਜਿਹੜੀ ਕੋਈ ਗੱਲ ਲੀਕ ਨਹੀਂ ਹੋਊਗੀ?
ਨਹੀਂ, ਹਜੇ ਤੱਕ ਤਾਂ ਕੋਈ ਉਹ ਨਹੀਂ ਦਿੱਤਾ ਜੀ। ਅੱਜ ਹੁਣ ਕਰਾਂਗੇ ਗੱਲ, ਮੀਟਿੰਗ ਚੱਲਣੀ ਹੈਗੀ ਹੈ, ਗੱਲ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਪਰ ਸੰਯੋਗ ਦਿੱਤਾ ਸਾਨੂੰ, ਇੱਦਾਂ ਉਦੋਂ ਦਿੱਤਾ ਸੰਯੋਗ, ਜਦੋਂ ਬੁਲਾਉਂਦੇ ਸੀ ਮੁਲਾਜ਼ਮ ਆ ਜਾਂਦੇ ਸੀਗੇ।
ਹਾਂ, ਮੁਲਾਜ਼ਮ ਆ ਜਾਂਦੇ ਸੀਗੇ, ਪਰ ਅਸੀਂ ਉੱਥੇ ਸਵਾ ਮਹੀਨਾ।
ਸਹਿਯੋਗੀ ਸੁਨੀਲ ਮਹਿਰਾ ਦੇ ਨਾਲ Dev Karan, Panj Pani TV, ਬਠਿੰਡਾ। ਸਾਡੇ ਫੇਸਬੁੱਕ ਪੇਜ ਅਤੇ YouTube channel Panj Pani TV ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।